ਤਵਾਰੀ ਕੇ ਖਾਲਸਾ ਨਾਲ ਜੁੜੇ ਸਮੂਹ ਦਰਸ਼ਕਾਂ ਦਾ ਸਵਾਗਤ ਹੈ ਫਤਿਹ ਪ੍ਰਵਾਨ ਕਰੋ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਪੋ ਦੇ ਮਹੀਨੇ ਦੀ ਦੂਜੀ ਦਰਦਨਾਕ ਰਾਤ ਸਵੇਰ ਹੋਈ ਮਾਈ ਲక్ష్ਮੀ ਜੋ ਸਰਿਆ ਬਣਿਆ ਭੋਜਨ ਤਿਆਰ ਕਰ ਲੈ ਆਈ ਮਾਤਾ ਜੀ ਦੇ ਚਰਨਾਂ ਤੇ ਮੱਥਾ ਟੇਕਿਆ ਨਿੱਕੀਆਂ ਨਿੱਕੀਆਂ ਜਿੰਦੜੀਆਂ ਦੇ ਦਰਸ਼ਨ ਕਰ ਮਿਹਾਲ ਹੋਈ ਕੁੰਬੇ ਮਾਸ ਕੀ ਸਮੇਤ ਸਾਰਿਆਂ ਨੂੰ ਭੋਜਨ ਛਕਾਇਆ ਕੁੰਮਾ ਖੱ쩌 ਨੂੰ ਘਾ ਪੱਠਾ ਪਾ ਨੇੜੇ ਰਸਤੇ ਦੇ ਆਲੇ ਦੁਆਲੇ ਤੋਂ ਦੁਸ਼ਮਣ ਦੀਆਂ ਕੰਸੂਆਂ ਲੈਣ ਲੱਗਾ ਮਾਈ ਲక్ష్ਮੀ ਸੇਵਾ ਵਿੱਚ ਹਾਜ਼ਰ ਰਹੀ ਉਸਨੇ ਬਹੁਤ ਚਾਅ ਨਾਲ ਸੇਵਾ ਕੀਤੀ ਗੁਰੂ ਜੀ ਨੇ ਆਨੰਦਪੁਰ ਨੂੰ ਛੱਡ ਦਿੱਤਾ ਸਰਸਾ ਦੇ ਕਿਨਾਰੇ ਗੁਰੂ ਪਰਿਵਾਰ ਵਿਛੜ ਗਿਆ ਮਾਤਾ ਜੀ ਤੇ ਛੋਟੇ ਸਹਬਜ਼ਾਦੇ ਸਰਸਾ ਨਦੀ ਕਿਨਾਰੇ ਕਿਸੇ ਮਲਾ ਕੋਲ ਪੱਤਨ ਤੇ ਠਹਿਰੇ ਹੋਏ ਨੇ ਗੰਗੂ ਨੂੰ ਕਿਤੇ ਉੜਦੀ ਉੜਦੀ ਖਬਰ ਮਿਲੀ ਕਥਾ ਗੁਰੂ ਜੀ ਕੇ ਸੁੱਤਨ ਕੀ ਵਿੱਚ ਭਾਈ ਦੁੰਨਾ ਸਿੰਘ ਜੀ ਹੰਡੂਰੀਆ ਲਿਖਦਾ ਹੈ ਅਵੈ ਇਹ ਕਥਾ ਅਵਰਜਨਾਉ ਜੋ ਜੋ ਬੀਤੀ ਸਵੇ ਸੁਨਾਉ ਦੋਇ ਮਸੰਦ ਸਹੇੜੀ ਰਹਿ ਇੱਕ ਦਰਬਾਰੀ ਤੁਮਾ ਕਹੈ ਭਾਈ ਦੁੰਨਾ ਸਿੰਘ ਕਹਿੰਦੇ ਨੇ ਕਿ ਮੈਂ ਤੁਹਾਨੂੰ ਇੱਕ ਹੋਰ ਕਥਾ ਸੁਣਾਉਂਦਾ ਹਾਂ ਇੱਕ ਹੋਰ ਤੋ ਭਾਵ ਇਹ ਕਿ ਪਹਿਲਾਂ ਭਾਈ ਦੁੰਨਾ ਜੀ ਕੁੰਮਾ ਮਾਸਕੀ ਅਤੇ ਮਾਈ ਲక్ష్ਮੀ ਦੀ ਕਹਾਣੀ ਸੁਣਾ ਚੁੱਕਾ ਹੈ ਅੱਗੇ ਉਹ ਸਹੇੜੀ ਦੇ ਦੋ ਮਸੰਦਾ ਦਾ ਜ਼ਿਕਰ ਕਰ ਰਿਹਾ ਹੈ ਜੋ ਦਰਬਾਰੀ ਤੇ ਤੁਮਾ ਹੈ ਇਹ ਨਾਮ ਪੁਰਾਤਨ ਲਿਖਤ ਗੁਰੂਕੀਆਂ ਸਾਖੀਆਂ ਵਿੱਚ ਵੀ ਆਉਂਦੇ ਹਨ ਜੋ ਕਿ ਸਹੀ ਨਹੀਂ ਹਨ ਅਸਲ ਵਿੱਚ ਇਹ ਦੋਵੇਂ ਨਾਮ ਗੰਗੂ ਦੇ ਨਾਮ ਦੀ ਹੀ ਅਦਲ ਬਦਲ ਹੈ ਸ਼ਹੀਦਨਾਮਾ ਕਵੀ ਕਿਸ਼ਨ ਸਿੰਘ ਗੁਰਵਿਲਾਸ ਪਾਸ਼ਾਈ ਦਸਮੀ ਭਾਈ ਸੁੱਖਾ ਸਿੰਘ ਪ੍ਰਾਚੀਨ ਪੰਥ ਪ੍ਰਕਾਸ਼ ਸੂਰਜ ਪ੍ਰਕਾਸ਼ ਸ਼ਹੀਦ ਬਿਲਾਸ ਗਿਆਨੀ ਠਾਕੁਰ ਸਿੰਘ ਤਵਾਰੀਖ ਗੁਰੂ ਖਾਲਸਾ ਮਹਾਨ ਕੋਸ਼ ਸ਼੍ਰੀ ਕਲਗੀਧਰ ਚਮਤਕਾਰ ਇੰਨਾ ਪੁਰਾਤਨ ਅੱਠ ਗ੍ਰੰਥਾਂ ਵਿੱਚ ਇੱਕ ਹੀ ਵਿਅਕਤੀ ਦਾ ਜ਼ਿਕਰ ਹੈ। ਦੋ ਮਛੰਦਾਂ ਦਾ ਨਹੀਂ। ਇਨ੍ਹਾਂ ਗ੍ਰੰਥਾਂ ਵਿੱਚ ਇਹ ਨਾਂ ਆਏ ਹਨ ਗੰਗੂ, ਮਛੰਦ ਬ੍ਰਾਹਮਣ, ਬ੍ਰਾਹਮਣ ਰਸੋਈਆ, ਬ੍ਰਾਹਮਣ ਮਛੰਦ, ਗੰਗੂ ਬ੍ਰਾਹਮਣ, ਗੰਗਾ ਰਾਮ ਬ੍ਰਾਹਮਣ, ਗੰਗੂ ਬ੍ਰਾਹਮਣ, ਗੰਗੂ ਬ੍ਰਾਹਮਣ। ਸਿੱਖ ਕੌਮ ਦੀਆਂ ਪੱਕੀਆਂ ਰਵਾਇਤਾਂ ਅਨੁਸਾਰ ਵੀ ਗੰਗੂ ਬ੍ਰਾਹਮਣ ਦਾ ਹੀ ਜ਼ਿਕਰ ਕੀਤਾ ਜਾਂਦਾ ਹੈ। ਜਦੋਂ ਗੰਗੂ ਨੇ ਬਾਏ ਬਾਤ ਸੁਣੀ ਕਿ ਸਰਸਾ ਦੇ ਕਿਨਾਰੇ ਗੁਰੂ ਪਰਿਵਾਰ ਵਿਛੜ ਗਿਆ ਹੈ ਇਹ ਉਹ ਜਿਹੀ ਖੇਡ ਬਣ ਗਈ ਹੈ ਕਿ ਕਿਸੇ ਮਲਾਹ ਦੇ ਪਾਸ ਦਾਦੀ ਮਾਂ ਤੇ ਛੋਟੇ ਸਹਬਜ਼ਾਦੇ ਠਹਿਰੇ ਹੋਏ ਹਨ ਤਾਂ ਉਹ ਉੱਥੇ ਧਾਇ ਤੇਜ਼ੀ ਨਾਲ ਆਇਆ ਇਸ ਨੂੰ ਐਵੇਂ ਲੱਗਾ ਜਿਵੇਂ ਇਸ ਨੇ ਕੋਈ ਕੀਮਤੀ ਚੀਜ਼ ਪ੍ਰਾਪਤ ਕਰ ਲਈ ਹੋਵੇ ਗੰਗੂ ਦੇ ਮਨ ਵਿੱਚ ਆਇਆ ਕਿ ਜੇਕਰ ਮੈਨੂੰ ਇੱਕ ਲਾਲ ਰਤਨ ਮਾਨਕ ਮਿਲ ਜਾਵੇ ਕਾ ਮੇਰੀ ਸਭ ਵਿੱਦ ਕਿਸਮਤ ਬਣ ਜਾਵੇਗੀ ਇਹ ਲਾਲਚੀ ਤੇ ਮਕਾਰ ਵਰਤੀ ਵਾਲਾ ਆਦਮੀ ਸੀ ਕਦੇ ਆਨੰਦਪੁਰ ਵਿਖੇ ਗੁਰੂ ਘਰ ਦੇ ਲੰਗਰ ਵਿੱਚ ਸੇਵਾ ਦਾ ਰਹਿ ਚੁੱਕਾ ਗੰਗੂ ਜਾਣਦਾ ਸੀ ਕਿ ਗੁਰੂ ਘਰ ਦਾ ਖਜ਼ਾਨਾ ਦਾਦੀ ਮਾਂ ਦੇ ਕੋਲ ਹੀ ਹੁੰਦਾ ਹੈ ਸਹਿਵ ਜਾਦਿਆਂ ਤੇ ਮਾਤਾ ਜੀ ਦੀ ਢੂੰਡ ਪਾਲ ਵੀ ਲਾਲਚ ਵਸ ਕਰ ਰਿਹਾ ਹੈ ਮਨ ਵਿੱਚ ਤਾਂ ਲਾਲ ਮਾਨਕ ਮਿਲ ਜਾਣ ਦੀ ਲਾਲਸਾ ਭਰੀ ਹੋਈ ਸੀ ਮਗਰਸਤੇ ਵਿੱਚ ਝੋਪੜੀ ਦੇ ਨੇੜੇ ਹੀ ਇਸ ਨੂੰ ਸੱਕਾ ਕੁੰਮਾ ਮਾਸਕੀ ਮਿਲਿਆ ਉਸ ਕੋਲੋਂ ਇਸਨੇ ਮਾਤਾ ਜੀ ਤੇ ਸਹਿਬਜ਼ਾਦਿਆਂ ਦੇ ਨਾਮ ਪੁੱਛੇ ਤਾਂ ਕੁੰਮੇ ਮਾਸਕੀ ਨੇ ਕਿਹਾ ਤੂੰ ਇਹਨਾਂ ਦੇ ਨਾਮ ਕਿਉਂ ਪੁੱਛਦਾ ਹੈ ਮੈਨੂੰ ਵੀ ਇਹ ਗੱਲ ਦੱਸਣੀ ਕਰ ਗੰਘੂ ਨੇ ਕਿਹਾ ਅਸੀਂ ਉਹਨਾਂ ਦੇ ਸੇਵਕ ਹਾਂ ਮੁਸ਼ੰਦ ਕਰਕੇ ਦੁਨੀਆ 'ਚ ਵੱਸਦੇ ਹਾਂ ਇਸਨੇ ਹੋਰ ਤਸੱਲੀ ਕਰਵਾਉਣ ਲਈ ਕਿਹਾ ਕਿ ਅਸੀਂ ਇਕੱਠੇ ਹੋ ਕੇ ਮਾਤਾ ਜੀ ਤੇ ਸਹਿਬਜ਼ਾਦਿਆਂ ਦੀ ਢੂਣ ਭਾਲ ਕਰ ਰਹੇ ਹਾਂ ਆਨੰਦਪੁਰ ਵਿਖੇ ਅਸੀਂ ਮਾਤਾ ਜੀ ਦੇ ਘਰ ਦੇ ਨੇੜੇ ਹੀ ਵਸਦੇ ਸੀ ਦੁੱਲਾ ਸਿੰਘ ਹੰਡੂਰੂਆ ਨੂੰ ਦੋ ਮਸ਼ੰਦਾਂ ਦਾ ਭਲੇਖਾ ਲੱਗਾ ਹੈ ਜੋ ਅਸੀਂ ਉੱਪਰ ਕੱਢ ਆਏ ਹਾਂ ਕੁੰਮਾ ਮਾਸਕੀ ਨੂੰ ਇਕੱਲਾ ਗੰਗੂ ਹੀ ਮਿਲਦਾ ਹੈ ਕੁੰਮਾ ਮਾਸਕੀ ਇਸ ਦੀ ਸਾਰੀ ਗੱਲ ਸੁਣ ਕੇ ਤੇ ਇਸ ਤੇ ਤਸੱਲੀ ਕਰਕੇ ਕਹਿਣ ਲੱਗਾ ਕਿ ਤੂੰ ਹੀ ਜਾਣੀ ਅੱਗੇ ਕਿਵੇਂ ਕਰਨਾ ਹੈ ਇਹ ਕਹਿ ਕੇ ਆਪਣੀ ਝੋਪੜੀ ਵਿੱਚ ਲੈ ਆਇਆ ਤੇ ਦੇਖ ਕੇ ਖੁਸ਼ ਹੋ ਗਿਆ ਕਿ ਮਾਤਾ ਜੀ ਨੂੰ ਉਹਨਾਂ ਦਾ ਪੁਰਾਣਾ ਸੇਵਾਦਾਰ ਮਿਲ ਗਿਆ ਏ ਉਹਨਾਂ ਨੂੰ ਹੁਣ ਚਿੰਤਾ ਕਰਨ ਦੀ ਲੋੜ ਨਹੀਂ ਏ ਗੰਗੂ ਜਿਵੇਂ ਚਾਹੇਗਾ ਕਰ ਲਵੇਗਾ ਮਾਤਾ ਜੀ ਕੋ ਸੀਸ ਟੇਕ ਤਵੇ ਇਹ ਕਹੀ ਚਲੋ ہماری ਮਾਤ ਨੇਤ ਵਿਦਜਹ ਸਹੀ ਤਵੇ ਭਈ ਪ੍ਰਸੰਨ ਮਿਲਿਓ ਤਹ ਆਇ ਕੈ ਪੁੱਛੀ ਸਗਲੀ ਬਾਤ ਕਹੀ ਸਮਝਾਏ ਕੈ ਝੁੱਗੀ ਵਿੱਚ ਜਾ ਕੇ ਗੰਗੂ ਨੇ ਮੱਥਾ ਟੇਕਿਆ ਤੇ ਹੌਸਲੇ ਦੀ ਗੱਲ ਕਰਦਿਆਂ ਕਿਹਾ ਕਿ ਮਾਤਾ ਜੀ ਹੁਣ ਤੁਸੀਂ ਚਿੰਤਾ ਨਾ ਕਰੋ ਕਿਸਮਤ ਵਿੱਚ ਇਹੋ ਹੋਣਾ ਲਿਖਿਆ ਸੀ ਮਾਤਾ ਜੀ ਪੁਰਾਣਾ ਸੇਵਾਦਾਰ ਜਾਣ ਬਹੁਤ ਪ੍ਰਸੰਨ ਹੋਏ ਕਿ ਸਾਨੂੰ ਆਣ ਕੇ ਮਿਲਿਆ ਹੈ ਸਾਰੀ ਗੱਲਬਾਤ ਮਾਤਾ ਜੀ ਨੇ ਪੁੱਛੀ ਹਾਲਾਤ ਕਿਹੋ ਜਿਹੇ ਨੇ ਸਾਰੀ ਜਾਣਕਾਰੀ ਲਈ ਤੇ ਸਮਝਾ ਕੇ ਕਿਹਾ ਕਿ ਤੂੰ ਇਹਨਾਂ ਜਿੰਦਾਂ ਨੂੰ ਇਹਨਾਂ ਦੇ ਪਿਤਾ ਨਾਲ ਮਿਲਾ ਦੇ ਤੇਰਾ ਵੱਡਾ ਪੁੰਨ ਹੋਵੇਗਾ ਗੰਗੂ ਨੇ ਕਿਹਾ ਤੁਸੀਂ ਕੋਈ ਫਿਕਰ ਨਾ ਕਰੋ ਮੈਂ ਸ਼ੇਤੀ ਹੀ ਜਿੱਧਰ ਗੁਰੂ ਜੀ ਗਏ ਨੇ ਉਸੇ ਰਸਤੇ ਚੱਲ ਕੇ ਗੁਰੂ ਜੀ ਨੂੰ ਮਿਲਾ ਦੇਵਾਂਗਾ ਮਾਤਾ ਜੀ ਨੂੰ ਕੋਈ ਖਬਰ ਨਹੀਂ ਸੀ ਕਿ ਉਹਨਾਂ ਦਾ ਬਾਕੀ ਪਰਿਵਾਰ ਕਿੱਥੇ ਹੈ ਪੁਰਾਣਾ ਸੇਵਾਦਾਰ ਹੋਣ ਕਰਕੇ ਮਾਤਾ ਜੀ ਨੇ ਗੰਗੂ ਤੇ ਭਰੋਸਾ ਕਰ ਲਿਆ ਤੇ ਨਾਲ ਚੱਲਣ ਦੀ ਤਿਆਰੀ ਕੀਤੀ ਮਾਤਾ ਜੀ ਨੇ ਜਾਣ ਲਗਿਆਂ ਮਾਈ ਲక్ష్ਮੀ ਨੂੰ 200 ਨੇ ਦੀਆਂ ਮੋਹਰਾਂ ਦੇ ਮੁੱਲ ਦੀ ਆਰਸੀ ਜੋ ਹੱਥ ਦੇ ਅੰਗੂਠੇ ਵਿੱਚ ਪਾਉਣ ਵਾਲਾ ਸ਼ੀਸ਼ਾ ਜੜਿਆ ਕੀਮਤੀ ਗਹਿਣਾ ਹੁੰਦਾ ਹੈ ਤੇ ਸੋਨੇ ਦੀਆਂ ਪੰਜ ਚੂੜੀਆਂ ਦਿੱਤੀਆਂ। ਕੁੰਮੇ ਮਾਸਕੀ ਨੂੰ 5 ਰੁਪਏ ਦਿੱਤੇ। ਇਸ ਗਰੀਬ ਮਲਾ ਨੇ ਮਾਤਾ ਜੀ ਨੂੰ ਮੱਥਾ ਟੇਕ ਕੇ ਗੁਰੂ ਮਾਤਾ ਜੀ ਦੀ ਬਖਸ਼ਿਸ਼ ਜਾਣ ਕੇ ਉਠਾ ਲਈ। ਮਾਤਾ ਜੀ ਨੇ ਇਹਨਾਂ ਦੋਨਾਂ ਦਾ ਬਹੁਤ ਧੰਨਵਾਦ ਕੀਤਾ। ਕੁੰਮੇ ਮਾਸਕੀ ਨੇ ਆਪਣੀ ਬੇੜੀ ਵਿੱਚ ਬਿਠਾ ਸਾਰਿਆਂ ਨੂੰ ਸਮੇਤ ਖੱਤਰ ਪਾਰ ਕਰਾ ਇੱਕ ਪਿਲਕਣ ਦੇ ਦਰਖਤ ਥੱਲੇ ਉਤਾਰ ਦਿੱਤਾ ਜਿਸ ਨਾਲ ਉਹ ਬੇੜੀ ਬੰਨ੍ਹਾ ਕਰਦਾ ਸੀ ਇਹ ਪਿਲਕਣ ਦਾ ਪ੍ਰਾਤਨ ਦਰਖਤ ਅੱਜ ਵੀ ਪਿੰਡ ਚੱਕ ਢੇਰਾ ਵਿਖੇ ਮੌਜੂਦ ਹੈ ਕੁੰਮਾ ਮਾਸਕੀ ਦੂਰ ਤੱਕ ਸਹਿਬਜਾਦਿਆਂ ਤੇ ਮਾਤਾ ਜੀ ਨੂੰ ਦੇਖਦਾ ਰਿਹਾ ਮਾਈ ਲక్ష్ਮੀ ਵੀ ਰੰਗੀਆਂ ਰੂਹਾਂ ਦੇ ਚਿਹਰੇ ਹਿਰਦੇ ਵਸਾ ਆਪਣੇ ਘਰ ਨੂੰ ਵਾਪਸ ਚਲੀ ਗਈ ਵੱਡਾ ਸਾਹਿਬ ਜادہ ਜੋਰਾਵਰ ਸਿੰਘ ਜੀ ਖੱਤਰ ਤੇ ਬੈਠ ਗਿਆ ਛੋਟਾ ਫਤਿਹ ਸਿੰਘ ਜੀ ਮਾਤਾ ਜੀ ਨੇ ਕੁਛੜ ਚੁੱਕ ਲਿਆ ਗੰਗੂ ਅੱਗੇ-ਅੱਗੇ ਖੱਤਰ ਫੜੀ ਚੱਲ ਪਿਆ ਇਸ ਦਾ ਲਾਲਚੀ ਮਨ ਕਈ ਵਿਉਂਤਾ ਬਣਾਉਂਦਾ ਕੁੰਮੇ ਤੇ ਲక్ష్ਮੀ ਨੂੰ ਦਿੱਤੀ ਮਾਇਆ ਦੇ ਗਹਿਣੇ ਇਹਦੇ ਪਾਪੀ ਦੇ ਮਨ ਤੇ ਡਾਡਾ ਅਸਰ ਕਰ ਗਏ ਇਹ ਜਾਣ ਗਿਆ ਕਿ ਮਾਤਾ ਜੀ ਕੋਲ ਬਹੁਤ ਮਾਇਆ ਹੈ ਰੋਪੜ ਦੇ ਨੇੜੇ ਜਾ ਕੇ ਇਸ ਪਾਪੀ ਦਾ ਮਨ ਪੂਰੀ ਤਰ੍ਹਾਂ ਡੋਲ ਗਿਆ ਦੁੱਲਾ ਸਿੰਘ ਹੰਡੂਰੀਆ ਲਿਖਦੇ ਨੇ ਦੁਸ਼ਟ ਚਿੱਤ ਪਰਮਾਏ ਮਾਤਾ ਜੀ ਕੋ ਇਹ ਕਹੇ ਤੁਰਕ ਜੋ ਉਤਰੇ ਆਏ ਰੋਪਣ ਤੀਰ ਜੋ ਜਹਿ ਸੁਣੀ ਹਮਰਾ ਚਾਰਾ ਨਹਿ ਜੋ ਤੁਮਰੇ ਮਨਸੋ ਕਹੂੰ ਆਗੇ ਧਰੋ ਨਾ ਪਾਏ ਲੈ ਜਾਵेंगे پکڑ ਤੁਮ ਰੋਪੜ ਨੇੜੇ ਆ ਕੇ ਮਾਤਾ ਜੀ ਨੂੰ ਕਹਿਣ ਲੱਗਾ ਕਿ ਰੋਪੜ ਤਾਂ ਮੁਗਲ ਫੌਜ ਉੱਤਰੀ ਏ ਇੱਧਰ ਜਾਣਾ ਠੀਕ ਨਹੀਂ ਰਹੇਗਾ ਮੇਰਾ ਹੁਣ ਕੋਈ ਚਾਰਾ ਨਹੀਂ ਚੱਲਦਾ ਹੁਣ ਤੁਸੀਂ ਹੀ ਆਪਣੇ ਮਨ ਦੀ ਦੱਸੋ ਕਿ ਕੀ ਕਰੀਏ ਜੇ ਤੁਸੀਂ ਅੱਗੇ ਨੂੰ ਗਏ ਤਾਂ ਫੌਜ ਦੇ ਸਿਪਾਹੀ ਤੁਹਾਨੂੰ ਫੜ ਲੈਣਗੇ ਮਾਤਾ ਜੀ ਤਾਂ ਇਹਦੇ ਨਾਲ ਬਾਕੀ ਪਰਿਵਾਰ ਨੂੰ ਮਿਲਾਉਣ ਦੀ ਤਸੱਲੀ ਲੈ ਕੇ ਤੁਰੇ ਸੀ ਇੱਥੇ ਆ ਕੇ ਉਹਨਾਂ ਨੂੰ ਇਹ ਵੀ ਪਤਾ ਲੱਗਾ ਸੀ ਕਿ ਗੁਰੂ ਜੀ ਵੀ ਸਿੱਖਾਂ ਸਮੇਤ ਰੋਪੜ ਵੱਲ ਹੀ ਗਏ ਹਨ ਰੋਪੜ ਵਿੱਚ ਸਭ ਤੋਂ ਸਿਰ ਕੱਢ ਥਾਰ ਨਿਹੰਗ ਖਾਂ ਪਠਾਨ ਸੀ ਮਾਤਾ ਜੀ ਇਸ ਪਰਿਵਾਰ ਨੂੰ ਚੰਗੀ ਤਰ੍ਹਾਂ ਜਾਣਦੇ ਸੀ ਇਸੇ ਲਈ ਗੰਗੂ ਨੇ ਜਾਣ ਬੁੱਝ ਕੇ ਕਹਿ ਦਿੱਤਾ ਕਿ ਰੋਪੜ ਮੁਗਲ ਸਿਪਾਈ ਉਤਰੇ ਹੋਏ ਨੇ ਉਹ ਜਾਣਦਾ ਸੀ ਕਿ ਮਾਤਾ ਜੀ ਕਿਸੇ ਸਿੱਖ ਸੇਵਕ ਪਰਿਵਾਰ ਕੋਲ ਪੁੱਜ ਗਏ ਤਾਂ ਮੇਰਾ ਦਾ ਨਹੀਂ ਲੱਗ ਸਕੇਗਾ ਮਾਇਆ ਮੇਰੇ ਹੱਥੋਂ ਨਿਕਲ ਰਹੇਗੀ ਵਾਰ-ਵਾਰ ਮਾਤਾ ਜੀ ਨੂੰ ਕਹਿਣ ਲੱਗਾ ਕਿ ਮੈਂ ਰੋਪੜ ਦੇ ਰਸਤੇ ਨਹੀਂ ਜਾ ਸਕਦਾ ਉਧਰ ਬਹੁਤ ਖਤਰਾ ਹੈ ਤਾਂ ਮਾਤਾ ਜੀ ਨੇ ਹਰਖ ਵਿੱਚ ਆ ਕੇ ਕਿਹਾ ਤਬ ਮਾਤਾ ਬਿਲਖਈ ਪਈ ਜੋ ਜਾਨੋ ਤੌਕੀਨ ਤਬ ਦੁਸ਼ਟਾਤਮ ਜਹਿ ਕਹੀ ਮਮ ਗ੍ਰਹ ਚਲੋਂ ਪ੍ਰਵੀਨ ਮਾਤਾ ਜੀ ਨੇ ਕਿਹਾ ਕਿ ਜਿਵੇਂ ਤੂੰ ਜਾਣਦਾ ਏ ਉਵੇਂ ਕਰ ਲੈ ਇਸ ਦੁਸ਼ਟ ਨੇ ਕਿਹਾ ਕਿ ਮੇਰੇ ਘਰ ਚੱਲੀਏ ਜਦੋਂ ਸਮਾਂ ਠੀਕ ਹੋਵੇਗਾ ਤਾਂ ਮੈਂ ਗੁਰੂ ਜੀ ਦਾ ਪਤਾ ਕਰਕੇ ਤੁਹਾਨੂੰ ਉਹਨਾਂ ਕੋਲ ਪਹੁੰਚਾ ਦੇਵਾਂਗਾ ਰੋਪੜ ਤੋਂ ਰਸਤਾ ਭਲਾਉਣ ਦੀ ਗਵਾਹੀ ਗੁਰ ਵਿਲਾਸ ਪਾਸ਼ਾਈ ਦਸਵੀਂ ਦੇ ਕਰਤਾ ਭਾਈ ਸੁੱਖਾ ਸਿੰਘ ਜੀ ਵੀ ਪਰਦੇ ਹਨ ਰੋਪੜ ਵਾਲਾ ਰਸਤਾ ਛੱਡ ਕੇ ਪਾਪੀ ਗੰਗੂ ਜੰਗਲ ਦੇ ਰਸਤੇ ਹੋ ਤੁਰਿਆ ਮਾਤਾ ਜੀ ਨੂੰ ਕਹੀ ਗਿਆ ਕਿ ਮੈਂ ਆਪਣੇ ਪਿੰਡ ਨੂੰ ਲਿਜਾ ਰਿਹਾ ਹਾਂ ਇਹ ਤਾਂ ਸਾਰਾ ਧੋਖਾ ਹੀ ਸੀ ਇਸ ਨੂੰ ਬਿਰਦ ਮਾਤਾ ਜੀ ਤੇ ਨਿੱਕੀਆਂ ਜਿੰਦੜੀਆਂ ਨਾਲ ਕੋਈ ਹਮਦਰਦੀ ਨਹੀਂ ਸੀ ਮਾਇਆ ਕਿਸੇ ਤਰੀਕੇ ਉਸਦੇ ਹੱਥ ਆ ਜਾਵੇ ਇਹੋ ਉਸ ਦਾ ਮਨੋਰਥ ਸੀ ਗੁਰੂ ਜੀ ਦੀ ਮਾਂ ਤੇ ਪੁੱਤਰਾਂ ਨੂੰ ਆਪਣੇ ਘਰ ਪਨਾਹ ਦੇਣ ਦਾ ਖਤਰਾ ਉਹ ਨਹੀਂ ਸੀ ਲੈਣਾ ਚਾਹੁੰਦਾ ਰਾਤੋਂ ਰਾਤ ਮਾਇਆ ਦੀ ਥੈਲੀ ਚੁਰਾ ਕੇ ਖਿਸਕ ਜਾਵਾਂ ਇਹ ਉਹ ਉਸ ਦੀ ਨੀਅਤ ਸੀ ਸਹਿਵ ਜਾਦਿਆਂ ਜਿਆਦਾ ਸਫਰ ਖੱਜਰ ਤੇ ਬੈਠ ਕੇ ਕੀਤਾ ਮਾਤਾ ਜੀ ਵਿਰਧ ਸ਼ਰੀਰ ਨੂੰ ਨਾਮ ਆਸਰੇ ਤੋਰੀ ਗਏ ਚਲਦਿਆਂ ਚਲਦਿਆਂ ਰਾਤ ਪੈ ਗਈ ਗੰਗੂ ਇਹਨਾਂ ਨੂੰ ਦਰਖਤਾਂ ਦੀ ਇੱਕ ਸੰਗਣੀ ਝਿੜੀ ਵਿੱਚ ਇੱਕ ਤਲਾਹ ਕਿਨਾਰੇ ਲੈ ਗਿਆ ਮਾਤਾ ਜੀ ਨੂੰ ਕਿਹਾ ਕਿ ਰਾਤ ਇੱਥੇ ਹੀ ਕੱਟ ਲੈਂਦੇ ਆਂ ਸਵੇਰ ਹੁੰਦੇ ਸਾਰ ਮੇਰੇ ਪਿੰਡ ਨੂੰ ਚਲੇ ਜਾਵਾਂਗੇ ਇੱਥੇ ਕੋਈ ਖਤਰਾ ਨਹੀਂ ਤੁਸੀਂ ਇੱਥੇ ਬੈਠੋ ਮੈਂ ਛੇਤੀ ਹੀ ਨੇੜੇ ਦੇ ਨਗਰ ਤੋਂ ਪ੍ਰਸ਼ਾਦੇ ਲੈ ਆਉਂਦਾ ਹਾਂ ਮਾਤਾ ਜੀ ਦੋਵੇਂ ਜਿੰਦਾਂ ਨੂੰ ਗੋਦੀ ਵਿੱਚ ਲੈ ਗੁਰੂ ਘਰ ਦੀਆਂ ਸਾਖੀਆਂ ਸੁਣਾ ਸਦਾ ਚੜ੍ਹਦੀ ਕਲਾ ਵਿੱਚ ਰਹਿਣ ਲਈ ਦ੍ਰਿੜ ਕਰਦੇ ਰਹੇ ਇਸ ਅੰਧੇਰੀ ਛਿੜੀ ਵਿੱਚ ਤਿੰਨੋ ਜੀ ਤਲਾਕ ਕਿਨਾਰੇ ਰੱਬੀ ਬਾਣੇ ਅੰਦਰ ਅਡੋਲ ਬੈਠੇ ਰਹੇ ਗੰਗੂ ਪ੍ਰਸ਼ਾਦੇ ਲੈ ਕੇ ਆ ਗਿਆ ਸਭ ਨੇ ਰੁੱਖਾ ਸੁੱਖਾ ਖਾਤ ਲਾਤੋਂ ਪਾਣੀ ਪੀ ਪਰਮਾਤਮਾ ਦਾ ਸ਼ੁਕਰ ਕੀਤਾ। ਦਰਖਤਾਂ ਦੀ ਝਿੜੀ ਸੰਗਣੀ ਹੋਣ ਕਰਕੇ ਠੰਡ ਤੋਂ ਕੁਝ ਬਚਾ ਸੀ। ਕੁੰਮੇ ਮਾਸਕੀ ਨੇ ਗਰਮ ਭਾਰਾ ਕੱਪੜਾ ਤੁਰਨ ਲੱਗਿਆਂ ਦੇ ਦਿੱਤਾ ਸੀ ਤੇ ਬਾਟ ਸਖਤ ਤੇ ਠੰਡੀ ਸਰਦੀ ਵਾਲੀ ਸੀ। ਮਾਤਾ ਜੀ ਨੇ ਪੁੰਜੇ ਧਰਤੀ ਤੇ ਆਸਣ ਵਿੱਚ ਬਿਸ਼ਾਉਣੇ ਥੱਲੇ ਮਾਇਆ ਦੀ ਥੈਲੀ ਰੱਖ ਲਈ। ਮਾਸੂਮ ਜਿੰਦਾਂ ਨੂੰ ਆਪਣੇ ਆਸੇ-પાસੇ ਲਾ ਜੋ ਕੱਪੜਾ ਕੋਲ ਸੀ ਉੱਪਰ ਲੈ ਲੇਟ ਗਏ ਕੀਮਤੀ ਬੁਸ਼ੌਣੀਆਂ ਤੇ ਸੌਣ ਵਾਲੇ ਮੈਲਾਂ ਵਿੱਚ ਰਹਿਣ ਵਾਲੇ ਅੱਜ ਨੀਲੇ ਆਕਾਸ਼ ਦੀ ਛੱਤ ਥੱਲੇ ਭੂਏ ਤੇ ਵਿਰਾਜ ਗਏ ਗੰਗੂ ਵੀ ਨੇੜੇ ਹੀ ਢੀਠ ਜਾ ਹੋ ਕੇ ਪੈ ਗਿਆ ਇਹ ਹਰਾਮੀ ਆਪਣੇ ਪਿੰਡੋਂ ਪ੍ਰਸ਼ਾਦੇ ਲੈ ਕੇ ਆਇਆ ਨਾਲ ਗਰਮ ਕੱਪੜਾ ਵੀ ਇਸ ਦਾ ਪਿੰਡ ਇਸ ਤਲਾਵ ਵਾਲੀ ਝਿੜੀ ਤੋਂ ਅਗਲਾ ਪਿੰਡ ਸੀ ਪਰ ਇਸ ਕਮੀਨੇ ਨੇ ਮਾਤਾ ਜੀ ਨੂੰ ਇਸ ਦਾ ਭੇਤ ਨਹੀਂ ਸੀ ਲੱਗਨ ਦਿੱਤਾ ਇਹ ਤਾਂ बार-बार ਉਹਨਾਂ ਤੋਂ ਮਾਇਆ ਚਰਾਉਣੀ ਚਾਹੁੰਦਾ ਸੀ ਸਹਿਬਜਾਦੇ ਸਾਰੇ ਦਿਨ ਦੇ ਸਫ਼ਰ ਦੇ ਥੱਕੇ ਹੋਏ ਛੇਤੀ ਸੌ ਗਏ ਬਿਰਧ ਦਾਦੀ ਮਾਂ ਦਾ ਸ਼ਰੀਰ ਜਿਆਦਾ ਸਫ਼ਰ ਦੇ ਥੱਕੇ ਮੈਨੇ ਭੰਨ ਸੁਟਿਆ ਉਹ ਜਿਆਦਾ ਥੱਕ ਜਾਣ ਕਾਰਨ ਤੇ ਪਰਿਵਾਰ ਦੀਆਂ ਸੋਚਾਂ ਸੋਚਦੀ ਗੂੜੀ ਨੀਂਦ ਨਾ ਸੌ ਸਕੀ ਜਿਸ ਤਲਾਕ ਨਾਰੇ ਦੂਜੀ ਰਾਤ ਮਾਤਾ ਜੀ ਤੇ ਛੋਟੇ ਸਹਿਬ ਜਾਦਿਆ ਨੇ ਪਰਿਵਾਰ ਨਾਲੋਂ ਵਿਛੜ ਕੇ ਗੁਜ਼ਾਰੀ ਉਸ ਦੀ ਪੁਸ਼ਟੀ ਸਿੰਘ ਸਾਗਰ ਦੇ ਕਰਤਾ ਭਾਈ ਵੀਰ ਸਿੰਘ ਜੀ ਵੱਲ ਕਰਦੇ ਹਨ ਅਤੇ ਗੰਗੂ ਦੇ ਪਿੰਡ ਨੂੰ ਓਖੇੜੀ ਕਹਿ ਕੇ ਕਹਿੰਦੇ ਹਨ ਕਿ ਇਸ ਮਛੰਦ ਦੇ ਘਰ ਚਲੇ ਗਏ ਤੇ ਉੱਥੋਂ ਉਸਨੇ ਫੜਾ ਦਿੱਤੇ ਅੱਗੇ ਜੋ ਸਰਹਿੰਦ ਵਿੱਚ ਹੋਇਆ ਉਸ ਨੂੰ ਸਾਰਾ ਸੰਸਾਰ ਜਾਣਦਾ ਹੈ ਇਹ ਸੰਖੇਪ ਤੇ ਠੋਸ ਜਾਣਕਾਰੀ ਭਾਈ ਵੀਰ ਸਿੰਘ ਜੀ ਵੱਲ ਇਹਨਾਂ ਸਤਰਾਂ ਰਾਈ ਦਿੰਦੇ ਹਨ ਜੋਰਾ ਵਰ ਸਿੰਘ ਫਤੇਹ ਸਿੰਘ ਗੁਜਰੀ ਮਾਤਾ ਸਾਤ ਕਾਈ ਨੌਰ ਕੇ ਤਲ ਕੇ ਵਸੇ ਏਕਪੁਰ ਰਾਤ ਸ਼੍ਰੀ ਮਾਤਾ ਜੁਗਪੋਤਰੇ ਵਸੇ ਮਛੰਦ ਦੁਵਾਰ ਆਗੇ ਕਥਾ ਸਰੰਦ ਕੀ ਜਾਣਤ ਸਭ ਸੰਸਾਰ ਸਿੱਖ ਤਵਾਰੀਖ ਵਿੱਚੋਂ ਅਗਲੀ ਪੋ ਦੀ ਰਾਤ ਦਾ ਇਤਿਹਾਸ ਲੈ ਕੇ ਜਲਦ ਹਾਜ਼ਰ ਹੁੰਨੇ ਆਂ ਤੁਸੀਂ ਜੁੜੇ ਰਹੋ ਤਵਾਰੀਖੇ ਖਾਲਸਾ ਦੇ ਨਾਲ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ